ਪਿਆਰੀ ਸਾਧ ਸੰਗਤ ਜੀ, ਆਪਾਂ Chupehra sahib ਸ਼ੁਰੂ ਕਰਨ ਜਾ ਰਹੇ ਹਾਂ। ਗੁਰਦੁਆਰਾ ਜੋਤ ਅੰਮ੍ਰਿਤ ਪ੍ਰਕਾਸ਼, ਮਕੋੜਜ਼ਵਿਲ, 96 ਸਟਰੀਟ ਤੇ ਅਮਰੀਕਾ ਦੇ ਵਿੱਚ ਹਰ ਸੈਚਰਡੇ ਸੰਗਤਾਂ ਇਕੱਠੀਆਂ ਹੋ ਕੇ Chupehra sahib ਕੱਟਿਆ ਕਰਨਗੀਆਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭਨਾਂ ਦੇ ਕਾਰਜ ਰਾਸ ਕਰਨ, ਤੰਦਰੁਸਤੀਆਂ ਬਖਸ਼ਣ। ਸੰਗਤ ਜੀ, ਆਪਾਂ ਟਾਈਮ ਸੈਚਰਡੇ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਦੱਸ ਦੇਵਾਂਗੇ। ਤੇ ਵੀਡੀਓ ਪਾਉਣ ਦਾ ਮਤਲਬ ਇਹੀ ਸੀ ਕਿ ਜੋ ਸੰਗਤਾਂ ਜੁੜਨਾ ਚਾਹੁੰਦੀਆਂ, ਕਮੈਂਟਾਂ ਵਿੱਚ ਆਪਣੇ ਨਾਮ ਦੱਸ ਦੇਣ। ਤੇ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦੇਵਾਂ, ਗੁਰਦੁਆਰਾ ਜੋਤ ਅੰਮ੍ਰਿਤ ਪ੍ਰਕਾਸ਼, ਮਕੋੜਜ਼ਵਿਲ, 96 ਸਟਰੀਟ ਤੇ ਅਮਰੀਕਾ ਦੇ ਵਿੱਚ ਹਰ ਸ਼ਨੀਵਾਰ ਆਪਾਂ ਸਾਰੇ ਭੈਣ ਭਰਾ ਰਲ ਮਿਲ ਕੇ ਉਸ ਅਕਾਲ ਪੁਰਖ ਦੀ ਯਾਦ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਗੁਰਬਾਣੀ ਪੜ੍ਹਿਆ ਕਰਾਂਗੇ। ਆਪਣੇ ਝਮੇਲਿਆਂ ਦੇ ਵਿੱਚੋਂ ਕੁਛ ਟਾਈਮ ਕੱਢ ਕੇ ਆਪਣੇ ਮਨ ਦੀ ਸ਼ਾਂਤੀ ਲਈ, ਇਸ ਰੂਹ ਦੀ ਸ਼ਾਂਤੀ ਲਈ ਉਸ ਅਕਾਲ ਪੁਰਖ ਦੀ ਯਾਦ ਦੇ ਵਿੱਚ ਉਹਦਾ ਹਰ ਜਸ ਗਾਇਆ ਕਰਾਂਗੇ। ਤੇ ਮਹਾਰਾਜ ਸਭਨਾਂ ਨੂੰ ਚੜ੍ਹਦੀ ਕਲਾ ਰੱਖਣ, ਤੰਦਰੁਸਤੀਆਂ ਬਖਸ਼ਣ। ਤੇ ਸੰਗਤ ਜੀ, ਟਾਈਮ ਤੁਹਾਨੂੰ ਸ਼ਨੀਵਾਰ ਤੋਂ ਪਹਿਲਾਂ ਪਹਿਲਾਂ ਜ਼ਰੂਰ ਦੱਸਿਆ ਜਾਊਗਾ। ਅਕਾਲ ਪੁਰਖ ਸਭਨਾਂ ਨੂੰ ਖੇੜੇ, ਖੁਸ਼ੀਆਂ, ਰਹਿਮਤਾਂ, ਤੰਦਰੁਸਤੀਆਂ ਬਖਸ਼ੇ ਤੇ ਇਦਾਂ ਚੜ੍ਹਦੀ ਕਲਾ 'ਚ ਰਿਹਾ ਕਰੋ ਤੇ ਆਖਰੀ ਸਵਾਸਾਂ ਤੱਕ ਉਸ ਪਰਮੇਸ਼ਵਰ ਦੇ ਨਾਲ ਨਿਭ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।